ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਮੌਸਮ ਦੇ ਵਿੱਚ ਤਬਦੀਲੀ, ਜਿਵੇਂ ਆਪਾਂ ਪਹਿਲਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ 2-3 ਦਿਨ ਪਹਿਲਾਂ, ਅਤੇ ਇਸ ਸਮੇਂ ਜਿਹੜੀ ਹੈਗੀ ਆ ਮੌਸਮ 'ਚ ਤਬਦੀਲੀ ਜਿਹੜੀ ਆਉਣੀ ਸ਼ੁਰੂ ਹੋ ਗਈ ਆ। ਕਈ ਥਾਵਾਂ ਦੇ ਉੱਤੇ ਮੀਂਹ, ਗਰਜ ਚਮਕ ਨਾਲ ਛਿੱਟੇ ਪਏ ਆ ਅਤੇ ਬੁਰੇ ਦੀ ਹਵਾ ਚੱਲ ਰਹੀ ਹੈ। ਤੁਸੀਂ ਆਪਦੇ ਏਰੀਏ ਦਾ ਕਿਰਪਾ ਕਰਕੇ ਮੌਸਮ ਵੀ ਸਾਂਝਾ ਕਰਨ ਦੀ ਕੋਸ਼ਿਸ਼ ਕਰਨੀ। ਮੌਸਮ ਦੇ ਵਿੱਚ ਇਹ ਹੈ ਕਿ ਕੱਲ੍ਹ ਨੂੰ ਪੂਰੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਕਈ ਥਾਵਾਂ 'ਤੇ ਹਲਕੇ ਤੋਂ ਦਰਮਿਆਨਾ ਅਤੇ ਦਰਮਿਆਨੇ ਤੋਂ ਭਾਰਾ ਮੀਂਹ ਦੇ ਆਸਾਰ ਆ। ਤੇਜ਼ ਝੱਖੜ ਹਨੇਰੀ ਦੀ ਸੰਭਾਵਨਾ, ਗੜੇਮਾਰੀ ਵੀ ਕਿਤੇ ਕਿਤੇ ਹੋ ਸਕਦੀ ਆ। ਇਹ ਤੋਂ ਬਾਅਦ ਵੀ ਜਿਹੜਾ ਹੈਗਾ 1-2 ਦਿਨ ਬੱਦਲਵਾਈ ਰਹਿ ਸਕਦੀ ਆ ਅਤੇ ਅਗਲੇ ਹਫਤੇ ਜਿਹੜਾ ਵੀਰਵਾਰ ਨੂੰ ਜੇ ਆਪਾਂ ਗੱਲ ਕਰੀਏ, ਅੱਜ ਹੈਗੀ 1 ਮਾਰਚ 2024, ਅਤੇ ਅਗਲੇ ਹਫਤੇ ਵੀਰਵਾਰ ਨੂੰ ਫਿਰ ਜਿਹੜੇ ਥੋੜ੍ਹਾ ਬਹੁਤਾ ਮੌਸਮ ਵਿਗੜਦਾ ਦਿਖਾਈ ਦੇ ਰਿਹਾ। ਇਸ ਵਕਤ ਜੇ ਆਪਾਂ ਦੇਖੀਏ ਮੌਸਮ ਜਿਹੜਾ ਹੈਗਾ, ਕੱਲ੍ਹ ਜਿਹੜਾ ਤਾਪਮਾਨ ਤਕਰੀਬਨ 26-27 ਤੱਕ ਪਹੁੰਚਿਆ ਕਈ ਜਗ੍ਹਾ ਦੇ ਉੱਤੇ, 27 ਡਿਗਰੀ ਸੈਲਸੀਅਸ ਤੱਕ, ਅਤੇ ਅੱਜ ਜਿਹੜਾ ਹੈਗਾ ਇੱਕਦਮ 22-23 'ਤੇ ਆ ਗਿਆ, ਅਤੇ ਜੇ ਕੱਲ੍ਹ ਤੱਕ ਮੀਂਹ ਵਗੈਰਾ ਪੈਂਦਾ ਤਾਂ 18-19 ਤੱਕ ਜਾਣ ਦੀ ਆਸ ਆ ਵੱਧ ਤੋਂ ਵੱਧ। ਇਹ ਜਿਹੜੀ ਟੈਂਪਰੇਚਰ ਦੀ ਫਲਕਚੁਏਸ਼ਨ ਆ ਜਾਂ ਠੰਡੀਆਂ ਹਵਾਵਾਂ, ਇਹਦੇ ਵਿੱਚ ਥੋੜ੍ਹਾ ਬਹੁਤਾ ਕਿਤੇ ਕਿਤੇ ਕੋਈ ਫੰਗਸ ਵਗੈਰਾ ਦੀ, ਉੱਲੀ ਵਗੈਰਾ ਦੀ ਸਮੱਸਿਆ ਹੋ ਸਕਦੀ ਆ। ਅਤੇ ਖਾਸ ਧਿਆਨ ਦੇਣ ਯੋਗ ਗੱਲ ਇਹ ਹੈ, ਜਿਵੇਂ ਕਿਸਾਨ ਵੀਰਾਂ ਨੂੰ ਪਹਿਲਾਂ ਕਿਹਾ ਸੀਗਾ ਕਿ ਹੁਣ ਜਿਹੜਾ ਹੈ ਪਾਣੀ ਤਾਂ ਆਪਾਂ ਬਿਲਕੁਲ ਲਾਉਣਾ ਹੀ ਨਹੀਂ ਹੈ। ਮੌਸਮ 'ਚ ਤਬਦੀਲੀ ਆਉਣੀ ਸ਼ੁਰੂ ਹੋ ਗਈ, ਪਾਣੀ ਲਾਉਣ ਤੋਂ ਇੰਨੀ ਦਿਨੀ ਗੁਰੇਜ਼ ਕਰਨਾ। ਅਤੇ ਜਿੱਥੇ ਪਾਣੀ ਲਾਇਆ ਕਿਸਾਨ ਵੀਰਾਂ ਨੇ, ਜਿੱਥੇ ਕਣਕ ਨਿਸਰੀ ਆ, ਤੇਜ਼ ਹਵਾਵਾਂ ਚੱਲਦੀਆਂ, ਥੋੜ੍ਹੀ ਬਹੁਤੀ ਡਿੱਗ ਸਕਦੀ ਹੈ, ਇਹ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਕਣਕ ਜਦੋਂ ਡਿੱਗਦੀ ਆ ਨਾ, ਉਹਦੇ ਵਿੱਚ ਕੋਈ ਜ਼ਿਆਦਾ ਜਿਹੜਾ ਹੈਗਾ ਝਾੜ 'ਤੇ ਅਸਰ ਪੈਣ ਦਾ ਜਿਹੜਾ ਖਦਸ਼ਾ ਘੱਟ ਹੁੰਦਾ, ਕਿਉਂਕਿ ਰਿਕਵਰ ਕਰਨ ਦੀ ਸਮਰੱਥਾ ਰੱਖਦੀ। ਜਿੰਨਾ ਚਿਰ ਦਾਣਾ ਬਹੁਤ ਭਾਰਾ, ਮਤਲਬ ਪਕਾਲ ਨਹੀਂ ਜਾਂਦਾ, ਜਦੋਂ ਦਾਣੇ ਪੱਕ ਜਾਂਦੇ, ਭਾਰੇ ਹੋ ਜਾਂਦੇ, ਫਿਰ ਜਿਹੜੇ ਕਣਕ ਦੁਬਾਰਾ ਸਿੱਧੀ ਨਹੀਂ ਹੁੰਦੀ, ਨਹੀਂ ਠੀਕ ਹੋ ਜਾਂਦੀ ਆ ਅਤੇ ਰਿਕਵਰ ਵੀ ਕਰ ਲੈਂਦੀ ਆ। ਅਤੇ ਮੇਨ ਜਿਹੜਾ ਪ੍ਰਭਾਵ ਪੈਂਦਾ ਉਹ ਪੈਂਦਾ ਹੁੰਦਾ ਤਾਪਮਾਨ ਦਾ। ਜੇ ਹੁਣ ਮੌਸਮ ਦੇ ਵਿੱਚ ਤਬਦੀਲੀ ਆਉਣ ਨਾਲ ਮੌਸਮ ਥੱਲੇ ਫੇਰ ਆਉਂਦਾ, ਤਾਂ ਜਿਹੜੀਆਂ ਕਣਕਾਂ ਪੱਕਣਗੀਆਂ, ਦੋਧਾ ਭਰ ਰਿਹਾ, ਉਹਨਾਂ ਨੂੰ ਪੱਕਣ ਦੇ ਵਿੱਚ ਪੂਰਾ ਟਾਈਮ ਮਿਲਦਾ ਅਤੇ ਝਾੜ ਚੰਗਾ ਰਹਿ ਸਕਦਾ, ਮਾੜਾ ਬਿਲਕੁਲ ਨਹੀਂ ਰਹਿ ਸਕਦਾ। ਡਿੱਗੀ ਕਣਕ ਦਾ ਵੀ ਬਾਹਲਾ ਅਸਰ ਨਹੀਂ ਹੁੰਦਾ ਹੁੰਦਾ। ਗੜੇ ਮਾਰੀ ਵਗੈਰਾ ਜੇ ਨੁਕਸਾਨ ਕਰੇ ਤਾਂ ਉਹਦੇ ਨਾਲ ਝਾੜ 'ਤੇ ਜ਼ਰੂਰ ਅਸਰ ਪੈਂਦਾ, ਫਸਲ ਖਰਾਬ ਹੋ ਜਾਂਦੀ, ਚਾਹੇ ਕਣਕ ਹੈ ਜਾਂ ਆਪਾਂ ਸਰ੍ਹੋਂ ਲਾ ਲਈਏ। ਮੀਂਹ ਨਾਲ ਇੰਨਾ ਅਸਰ ਨਹੀਂ ਪੈਂਦਾ, ਕਣਕ ਜਾਂ ਡਿੱਗਣ ਨਾਲ ਵੈਸੇ ਇੰਨਾ ਅਸਰ ਨਹੀਂ ਪੈਂਦਾ। ਪਾਣੀ ਲਾਉ, ਪਰ ਆਪਾਂ ਜਿਹੜੀ ਸਾਵਧਾਨੀ ਹੈ, ਪਾਣੀ ਲਾਉਣ ਤੋਂ ਗੁਰੇਜ਼ ਕਰਨਾ। ਜੇ ਜ਼ਰੂਰਤ ਅਨੁਸਾਰ ਤੁਸੀਂ ਕੋਈ ਉੱਲੀ ਨਾਸ਼ਕ ਵਗੈਰਾ, ਕੋਈ ਸਪਰੇਅ NPK ਵਗੈਰਾ ਕਰ ਰਹੇ ਹੋ, ਕਰ ਲਓ। ਤੇਲੇ ਚੇਪੇ ਵਾਲੀ ਕੋਈ ਸਪਰੇਅ ਨਹੀਂ ਕਰਨੀ ਹੈਗੀ। ਜਦੋਂ ਮੀਂਹ ਪੈਂਦਾ ਤਾਂ ਇਹ ਥੋੜ੍ਹਾ ਬਹੁਤਾ ਇਹਨਾਂ ਦੀ ਜਿਹੜੀ ਪਾਪੂਲੇਸ਼ਨ ਆ ਡਾਊਨ ਆਊਗੀ। ਉਦੋਂ ਬਾਅਦ ਜਦੋਂ ਮੌਸਮ ਸਾਫ਼ ਹੁੰਦਾ ਤਾਂ ਫਿਰ ਆਪਾਂ ਦੇਖਾਂਗੇ ਕਿ ਇਹ 'ਤੇ ਆਪਾਂ ਅੱਗੇ ਜਾ ਕੇ ਕੀ ਕਰਨਾ ਹੈਗਾ।
ਜਿਹੜੀ ਜੇ ਆਪਾਂ ਗੱਲ ਕਰੀਏ ਕਿ ਹੁਣ ਜਿਹੜੀ ਜ਼ਿਆਦਾਤਰ ਕਣਕ ਆ ਜਿਹੜੀ ਬੂਰ ਪੈਣ 'ਤੇ ਮਿਲਕ ਸਟੇਜ 'ਤੇ ਆ, ਜਿਹੜੀ ਸੈਕਿੰਡ ਸਪਰੇਅ ਤੁਸੀਂ NPK ਵਗੈਰਾ ਕਰਨੀ ਮਿਲਕ ਸਟੇਜ 'ਤੇ ਹੁਣ ਤੁਸੀਂ ਕਰ ਸਕਦੇ, ਪਰ ਇੱਕ ਦੋ ਦਿਨ ਮੌਸਮ ਦੇਖ ਕੇ ਉਹ ਤੋਂ ਬਾਅਦ ਫਿਰ ਆਪਾਂ ਕਰ ਦੇਣੀ ਆ। ਕਈ ਥਾਵਾਂ ਦੇ ਉੱਤੇ ਥੋੜ੍ਹੀ ਬਹੁਤੀ ਕਿਤੇ ਪੱਤਿਆਂ ਦੇ ਉੱਤੇ ਪਲੱਤਣ ਵਗੈਰਾ ਸਮੱਸਿਆ ਆ ਰਹੀ ਹੈ, ਦੌਗੀ ਦੇ ਵਿੱਚ ਚੈੱਕ ਕਰੋ। ਜੇ ਕੋਈ ਰਸਟ ਵਗੈਰਾ ਹੈ ਨਹੀਂ ਤਾਂ ਥੋੜ੍ਹੀ ਬਹੁਤੀ ਕਈ ਵਾਰ ਤੁਸੀਂ ਸਪਰੇਅ ਕਰਦੇ, ਕੋਈ ਮਿਕਸਿੰਗ ਦੀ ਸਪਰੇਅ ਹੋ ਗਈ ਜਾਂ ਕੋਈ ਪਾਣੀ ਭਾਰਾ ਲੱਗ ਗਿਆ, ਉਹਦੇ ਕਰਕੇ ਪੱਤਿਆਂ ਦੇ ਪੀਲੇ ਪੈਣ ਦੀ ਸਮੱਸਿਆ ਥੋੜ੍ਹੀ ਬਹੁਤ ਆ ਸਕਦੀ। ਹੋਰ ਕੋਈ ਘਬਰਾਉਣ ਦੀ ਜ਼ਿਆਦਾ ਜ਼ਰੂਰਤ ਨਹੀਂ ਹੈ। ਹੋਰ ਅੱਗੇ ਜਾਣਕਾਰੀਆਂ ਜ਼ਰੂਰ ਸਾਂਝੀਆਂ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।